ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਾਰੀਅਲ ਦੀ ਬਰਫ਼ੀ ਬਣਾਵਾਂਗੇ, ਜੋ ਕਿ ਖਾਣ ਵਿੱਚ ਬਹੁਤ ਹੀ ਸਵਾਦ ਬਣਦੀ ਹੈ। ਸਭ ਤੋਂ ਪਹਿਲਾਂ ਇੱਕ ਕੌਲੀ ਦੁੱਧ ਲਵਾਂਗੇ, ਖੰਡ ਲਵਾਂਗੇ, ਕੋਕੋਨਟ ਪਾਊਡਰ ਲਵਾਂਗੇ ਅਤੇ ਮਿਲਕ ਪਾਊਡਰ ਅਤੇ 2 ਚਮਚੇ ਘਿਓ ਦੇ ਲਵਾਂਗੇ। ਫਿਰ ਅਸੀਂ ਕੜਾਹੀ ਦੇ ਵਿੱਚ 2 ਚਮਚੇ ਘਿਓ ਦੇ ਪਾਵਾਂਗੇ। 2 ਚਮਚੇ ਘਿਓ ਦੇ ਪਾਉਣ ਤੋਂ ਬਾਅਦ ਅਸੀਂ ਉਸ ਵਿੱਚ ਇੱਕ ਕੌਲੀ ਦੁੱਧ ਦੀ ਪਾਵਾਂਗੇ। ਇੱਕ ਕੌਲੀ ਦੁੱਧ ਦੀ ਪਾ ਪਾ ਕੇ ਉਸ ਵਿੱਚ ਕੋਕੋਨਟ ਪਾਊਡਰ ਪਾਵਾਂਗੇ ਅਤੇ ਫਿਰ ਉਸਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਅੱਧੀ ਕੌਲੀ ਖੰਡ ਦੀ ਪਾਵਾਂਗੇ। ਅੱਧੀ ਕੌਲੀ ਖੰਡ ਦੀ ਪਾ ਕੇ ਉਸਨੂੰ ਚੰਗੀ ਤਰ੍ਹਾਂ ਹਿਲਾ ਕੇ ਜਦੋਂ ਖੰਡ ਖੁਰ ਜਾਵੇ ਤਾਂ ਉਸ ਵਿੱਚ ਮਿਲਕ ਪਾਊਡਰ ਪਾਵਾਂਗੇ। ਫਿਰ ਉਸਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ ਤਾਂ ਜੋ ਡਲੀਆਂ ਨਾ ਵੱਜਣ। ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਗਾੜ੍ਹਾ ਮਿਸ਼ਰਣ ਤਿਆਰ ਕਰਨਾ ਹੈ। ਹੁਣ ਸਾਡਾ ਮਿਸ਼ਰਣ ਬਣ ਕੇ ਤਿਆਰ ਹੋ ਚੁੱਕਾ ਹੈ। ਅਸੀਂ ਉਸ ਨੂੰ ਹੁਣ ਇੱਕ ਪਲੇਟ ਵਿੱਚ ਕੱਢਾਂਗੇ। ਪਲੇਟ ਵਿੱਚ ਕੱਢਣ ਤੋਂ ਬਾਅਦ ਅਸੀਂ ਉਸ ਨੂੰ ਫਰਿੱਜ ਵਿੱਚ ਰੱਖਾਂਗੇ। ਚੰਗੀ ਤਰ੍ਹਾਂ ਮਿਸ਼ਰਣ ਨੂੰ ਸੈੱਟ ਕਰਕੇ ਅਸੀਂ ਉਸ ਨੂੰ ਫਰਿੱਜ ਵਿੱਚ ਰੱਖਣਾ ਹੈ ਅੱਧਾ ਘੰਟਾ। ਅੱਧਾ ਘੰਟਾ ਫਰਿੱਜ ਵਿੱਚ ਰੱਖਣ ਤੋਂ ਬਾਅਦ ਅਸੀਂ ਉਸ ਦੀਆਂ ਪੀਸ ਕੱਟ ਲਵਾਂਗੇ। ਸਾਡੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਅਸੀਂ ਉਸਦੇ ਪੀਸ ਕੱਟ ਕੇ ਪਲੇਟ ਵਿੱਚ ਰੱਖਾਂਗੇ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ ਹੋਵੇਗੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।